ਸਰ, ਤੁਹਾਡਾ ਨਾਮ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਦਾਸ ਗੁਰਦੇਵ ਸਿੰਘ ਸੰਧੂ, ਸੱਚ ਦਾ ਸਾਥ ਸੰਸਥਾ ਦਾ ਪੰਜਾਬ ਪ੍ਰਧਾਨ। ਅਸੀਂ ਸਮਾਜ ਦੀ ਸੇਵਾ ਜਿਹੜੀਆਂ ਚੰਗੀਆਂ ਉਹ ਕਰਦੇ ਰਹਿੰਦੇ ਸ਼ੁਰੂ ਤੋਂ। ਤੇ ਜਿੱਥੇ ਵੀ ਕਿਤੇ ਜ਼ੋਰਾਵਰ ਬੰਦਾ ਕਿਸੇ ਗਰੀਬ ਬੰਦੇ ਨਾਲ ਧੱਕਾ ਕਰਦਾ, ਅਸੀਂ ਸੱਚ ਦਾ ਆਵਾਜ਼ ਸੰਸਥਾ ਜਿਹੜੀ ਬਣਾਈ ਆ ਸ਼ੁਰੂ ਤੋਂ ਇਸੇ ਵਾਸਤੇ ਬਣਾਈ ਆ, ਉਹਦੇ ਨਾਲ ਖੜੀਦਾ ਵਾ। ਤੇ ਮੇਰੇ ਸ਼ਹਿਰ ਵਾਸੀਆਂ ਨੂੰ ਸਾਰਿਆਂ ਨੂੰ ਪਤਾ ਵਾ ਵੀ ਜਿਹਦੇ ਨਾਲ ਕੋਈ ਧੱਕਾ ਹੁੰਦਾ ਉਹ ਸਾਡੇ ਕੋਲ ਆ ਜਾਂਦੇ ਆ। ਅੱਜ ਮੇਰੇ ਕੋਲ
ਕੀ ਪ੍ਰੋਬਲਮ ਹੋਈ ਜਿਹੜਾ ਤੁਸੀਂ ਠੇਕੇ ਦੇ ਅਗਾੜੀ ਖੜੇ ਜੋ?
ਅੱਜ ਮੇਰੇ ਕੋਲ ਇੱਥੋਂ ਵੀਰ ਨਰਿੰਦਰ ਸਿੰਘ ਵਾ, ਇਹਨੇ ਬੀਕਾਮ ਦੀ ਪੜ੍ਹਾਈ ਕੀਤੀ ਮੁੰਡੇ ਨੇ, ਪੜ੍ਹਿਆ ਲਿਖਿਆ ਮੁੰਡਾ ਵਾ। ਇਹਨੇ ਵਿਚਾਰੇ ਨੇ ਚਲੋ ਜੌਬ ਕੋਈ ਨਹੀਂ ਮਿਲੀ ਤੇ ਇਹਨੇ ਆਪਦਾ ਇੱਕ ਦਹਾਂ ਨੌਂ ਦੀ ਕਿਰਤ ਕਮਾਈ ਕਰਨ ਦਿਆ, ਉਹਦੇ 'ਚ ਚਿਕਨ ਦੀ ਇਹਨੇ ਦੁਕਾਨ ਬਣਾਈ ਆ, ਰਾਇਲ ਦੁਕਾਨ ਉਹਦਾ ਨਾਂ, ਉਹ ਬਿਜਲੀ ਘਰ ਦੇ ਸਾਹਮਣੇ। ਤੇ ਪਹਿਲਾਂ ਉੱਥੇ ਠੇਕਾ ਸੀ ਇਹਦੇ ਨਾਲ ਗੁਆਂਢ, ਤੇ ਇਹ ਠੇਕੇ ਤੇ ਥੋੜਾ ਬਾਹਲਾ ਜੋ ਬਿਲਕੁਲ ਦੁਕਾਨ ਨਾਲ ਠੇਕੇ ਦੇ ਹੋਵੇ ਤੇ ਉਹਦਾ ਚਾਰਜ ਦੇਣੇ ਪੈਂਦੇ ਕੁਝ, ਇਹ ਦਿੰਦਾ ਰਿਹਾ ਵਾ। ਹੁਣ ਇਹ ਠੇਕਾ ਬਦਲ ਕੇ ਬਹੁਤ ਅੱਗੇ ਆ ਗਿਆ ਕਿਲੋਮੀਟਰ, ਤੇ ਹੁਣ ਇਹਦਾ ਚਾਰਜ ਦੇਣਾ ਕੋਈ ਬਣਦਾ ਨਹੀਂ। ਤੇ ਉੱਥੇ ਇੱਕ ਵੀਨੂ ਨਾਂ ਦਾ ਇਹਨਾਂ ਦਾ ਮੁੰਡਾ ਕਰਿੰਦਾ ਵਾ ਕੋਈ ਠੇਕੇ ਵਾਲਿਆਂ ਦਾ, ਐਕਸਾਈਜ਼ ਡਿਪਾਰਟਮੈਂਟ ਦਾ, ਤੇ ਉਹ ਇਹਦੇ ਕੋਲ ਧੱਕੇ ਨਾਲ ਮਹੀਨਾ ਮੰਗਦਾ ਜਾ ਕੇ।
ਤੇ ਇਹਨੇ ਉਹਨੂੰ ਧੱਕਾ ਮਹੀਨਾ ਦੇਣ ਤੋਂ ਮਨਾ ਕੀਤਾ ਤੇ ਉਹ ਕਹਿੰਦਾ ਵੀ ਤੇਰੇ ਤੇ ਕਾਨੂੰਨੀ ਕਾਰਵਾਈ ਕਰਾਵਾਂਗੇ, ਫਲਾਣ ਕਰਾਵਾਂਗੇ, ਢਿਮਕ ਕਰਾਵਾਂਗੇ, ਦਬਕੇ ਮਾਰਦਾ, ਮਤਲਬ ਵੀ ਦੁਕਾਨ ਬੰਦ ਕਰ ਦੇ, ਚਾਹੇ ਤੇ ਚਾਹੇ ਫਿਰ ਤੇਰੇ ਤੇ ਕਾਨੂੰਨੀ ਕਾਰਵਾਈ ਕਰਾਵਾਂਗੇ। ਤੇ ਇਹ ਅੱਜ ਮੇਰੇ ਕੋਲ ਸਮਾਜ ਸੇਵੀ ਹੋਣ ਦੇ ਨਾਤੇ ਨਾਲ ਸਾਡੇ ਕੋਲ ਸੰਗਤਾਂ ਅਕਸਰ ਆਉਂਦੀਆਂ ਰਹਿੰਦੀਆਂ। ਇਹ ਮੇਰੇ ਕੋਲ ਆਇਆ ਕਿ ਭਾਜੀ, ਇਸ ਤਰ੍ਹਾਂ ਮੇਰੇ ਕੋਲ ਵੱਖ-ਵੱਖ ਡਿਪਾਰਟਮੈਂਟ ਆਣ ਕੇ ਮਹੀਨੇ ਮੰਗਦੇ ਰਹਿੰਦੇ ਆ ਤੇ ਮੈਂ 10-12 ਹਜ਼ਾਰ ਪਹਿਲਾਂ ਕਿਰਾਇਆ ਭਰਦਾ ਵਾਂ, ਫਿਰ ਇਹਨਾਂ ਨੂੰ ਮਹੀਨੇ ਭਰਾਂ, ਮੇਰਾ ਤੇ ਮਤਲਬ ਕਿਰਾਇਆ ਵੀ ਅਜੇ ਔਖਾ ਨਿਕਲਦਾ ਵਾ। ਤੇ ਮੈਂ ਫਿਰ ਇਹ ਵੀਨੂ ਨਾਂ ਦੇ ਬੰਦੇ ਦਾ ਮੋਬਾਈਲ ਨੰਬਰ ਇਹਦੇ ਕੋਲ ਹੈਗਾ ਸੀ, ਇਹਨੂੰ ਫੋਨ ਜੋ ਅਕਸਰ ਜਾ ਰਿਹਾ ਬਾਰ-ਬਾਰ, ਉਹਨੂੰ ਫੋਨ ਕੀਤਾ ਤੇ ਉਹ ਗਾੜੀਓਂ ਸਾਨੂੰ ਵੀ ਵੱਧ ਘੱਟ ਬੋਲਦਾ ਵਾ। ਉਹਨੂੰ ਪਹਿਲਾਂ ਤੇ ਬੋਲਣ ਦੀ ਤਮੀਜ਼ ਉਹਦੇ ਸੀਨੀਅਰਾਂ ਨੂੰ ਪੁੱਛਣੀ ਆ ਕਿ ਬੋਲਣ ਦੀ ਤਮੀਜ਼, ਕੰਮ ਦੇ ਆਪਣੇ ਅਧਿਕਾਰ ਹੁੰਦੇ ਆ, ਜਿਸ ਤਰ੍ਹਾਂ ਵੀ ਉਹਨੇ ਕਰਨਾ ਹੋਊਗਾ, ਜੇ ਉਹਨੂੰ ਡਿਪਾਰਟਮੈਂਟ ਨੇ ਕਿਹਾ ਹੋਊਗਾ ਵੀ ਮਹੀਨੇ ਲੈਣੇ ਦੁਕਾਨਾਂ ਤੋਂ, ਵੱਖਰੀ ਗੱਲ, ਉਹ ਬਾਤ ਬਹਿ ਕੇ ਕਰਾਂਗੇ। ਪਰ ਮੈਂ ਤੇ ਉਹਦੇ ਸੀਨੀਅਰਾਂ ਤੋਂ ਇਹ ਪੁੱਛਣ ਆਇਆ ਵੀ ਜਿਹੜੇ ਕਰਿੰਦੇ ਤੁਸੀਂ ਰੱਖੇ ਆ, ਉਹਨਾਂ ਨੂੰ ਸਮਾਜ ਸੇਵੀ ਬੰਦੇ ਨਾਲ, ਵੈਸੇ ਮੇਰੇ ਕੋਲ ਪੰਜਾਬ ਸਰਕਾਰ ਦੀ ਚੇਅਰਮੈਨੀ ਜੰਗਲਾਤ ਵਿਭਾਗ ਦੀ, ਜ਼ਿੰਮੇਵਾਰ ਬੰਦੇ ਨਾਲ ਗੱਲ ਕਿਸ ਤਰੀਕੇ ਨਾਲ ਕਰਨੀ ਚਾਹੀਦੀ ਆ, ਮੈਂ ਉਹਦੇ ਕੋਲ ਜਾਣਕਾਰੀ ਲੈਣ ਵਾਸਤੇ ਜਾਂ ਲਾ ਲਓ ਉਹਦੀ ਸ਼ਿਕਾਇਤ ਲਾਉਣ ਵਾਸਤੇ ਉਹਨਾਂ ਦੇ ਜ਼ਿੰਮੇਵਾਰ ਬੰਦਿਆਂ ਕੋਲ ਇੱਥੇ ਆਇਆ ਵੀ ਇਹੋ ਜਿਹੇ ਬੰਦਿਆਂ ਨੂੰ ਨੌਕਰੀਆਂ ਤੇ ਨਹੀਂ ਰੱਖੀ ਜਾਂਦਾ, ਜਿਨ੍ਹਾਂ ਨੂੰ ਕਿਸੇ ਜ਼ਿੰਮੇਵਾਰ ਬੰਦੇ ਨਾਲ ਜਾਂ ਸਮਾਜ ਸੇਵੀ ਨਾਲ ਗੱਲ ਕਰਨ ਦਾ ਹੀ ਪਤਾ ਨਹੀਂ। ਵੀਨੂ ਨਾਂ ਦਾ ਮੁੰਡਾ ਵਾ, ਉਹਦੇ ਸਬੰਧ ਦੇ ਵਿੱਚ ਅਸੀਂ ਇੱਥੇ ਦਫ਼ਤਰ ਆ ਸਾਡੇ ਐਕਸਾਈਜ਼ ਦਾ, ਮੇਰੇ ਬਿਲਕੁਲ ਘਰ ਦੇ ਨਜ਼ਦੀਕ ਹੀ ਆ। ਅਸੀਂ ਸਾਰੇ ਸਮਾਜ ਸੇਵੀ ਇੱਥੇ ਅਸੀਂ ਉਹਨਾਂ ਦੇ ਸੀਨੀਅਰਾਂ ਕੋਲ ਗੱਲਬਾਤ ਕਰਨ ਵਾਸਤੇ ਆਏ ਹਾਂ ਵੀਨੂ ਨਾਂ ਦੇ ਮੁੰਡੇ ਵਾਸਤੇ।
ਅਗਰ ਨਹੀਂ ਮਸਲਾ ਹੱਲ ਹੋਇਆ ਤੇ?
ਵੇਖਦੇ ਆ ਜੀ ਕਿਆ ਹੁੰਦਾ, ਹੋਊਗਾ ਨਾ ਜੀ। ਸਾਡੇ ਸਮਾਜ ਸੇਵੀਆਂ ਤੋਂ ਕਿਹੜੇ ਮਸਲੇ ਨਹੀਂ ਹੱਲ ਹੁੰਦੇ ਜੀ। ਸਮਾਜ ਸੇਵੀ ਜਿਹੜੇ ਹੋਈ ਸਮਾਜ ਸੇਵਾ ਦੇ ਨਾਂ ਤੇ ਅਸੀਂ ਤੇ ਤੁਸੀਂ ਪੱਤਰਕਾਰ ਸਾਹਿਬ ਤੁਸੀਂ ਜਾਣਦੇ ਹੋ ਕਿਹੜੇ ਮਸਲੇ ਅੱਜ ਤੱਕ ਅੜੇ ਆ। ਜਿਹੜੇ ਵੀ ਮਸਲਾ ਕਰਾਉਣ ਤੇ ਤੁਰੇ, ਸੱਚ ਤੇ ਤੁਰਨਾ ਵਾ ਤੇ ਸੱਚ ਦੇ ਮਸਲੇ ਅੜਦੇ ਨਹੀਂ ਹੁੰਦੇ ਜੀ। ਬਿਲਕੁਲ ਐਨ ਬਿਨ ਹੱਲ ਹੋਊਗਾ। ਸਮਾਜ ਸੇਵੀ ਹੋਣ ਦੇ ਨਾਤੇ ਨਾ ਕਿ ਭਾਜੀ ਮੇਰੇ ਨਾਲ ਨਜਾਇਜ਼ ਪਰੇਸ਼ਾਨ ਕੋਈ ਬੰਦਾ ਮਹੀਨੇ ਮੰਗ ਰਿਹਾ ਬਾਰ-ਬਾਰ। ਜਦੋਂ ਮੈਂ ਫੋਨ ਕੀਤਾ ਉਹਨੂੰ ਤੇ ਇਹ ਜੇ ਮੇਰੇ ਕੋਲ ਹੀ ਬੈਠਾ, ਉਸੇ ਵਕਤ ਹੀ ਇਹਨੂੰ ਫੋਨ ਆ ਗਿਆ ਵਾ। ਇਹਨੂੰ ਕਹਿੰਦਾ ਵਾ, ਤੂੰ ਗਲਤ ਥਾਂ ਹੱਥ ਪਾ ਲਿਆ, ਹੁਣ ਰੋਜ਼ ਤੇਰੇ ਤੇ ਨਜਾਇਜ਼ ਰੇਡ ਹੋਇਆ ਕਰੂ, ਪੁਲਿਸ ਨੂੰ ਨਾਲ ਲੈ ਕੇ ਆਣ ਕੇ ਦੁਕਾਨ ਤੇ ਰੇਡਾਂ ਮਾਰਾਂਗੇ, ਤੇਰੀ ਦੁਕਾਨ ਬੰਦ ਕਰਾ ਕੇ ਛੱਡਾਂਗੇ। ਕਹਿਣ ਦਾ ਭਾਵ ਆ, ਅਸੀਂ ਤਾਂ ਉੱਠ ਕੇ ਫਿਰ ਆਏ ਇਹਨਾਂ ਦੇ ਬੰਦਿਆਂ ਦੇ ਕੋਲ, ਸੀਨੀਅਰਾਂ ਨੂੰ ਮਿਲਣ ਲੱਗੇ ਜੇ ਅੰਦਰ ਉਹ ਬੈਠੇ ਆ। ਵੇਖੋ ਹੁਣ ਗਾੜੀਓਂ ਉਹ ਕਿਹੜੀ ਕਹਾਣੀ ਸੁਣਾਉਂਦੇ ਆ। ਇਸ ਕਰਕੇ ਨਜਾਇਜ਼ ਗੁੰਡਾਗਰਦੀ ਦਾ ਟੈਕਸ ਜਿਹੜਾ ਮੰਗਦੇ ਆ, ਮੈਂ ਪੂਰੇ ਤਰਨਤਾਰਨ ਦੇ ਵਿੱਚ ਕਹਿਣਾ ਵਾਂ ਵੀ ਕਿਸੇ ਤੋਂ ਵੀ ਕੋਈ ਨਜਾਇਜ਼ ਗੁੰਡਾਗਰਦੀ ਦਾ ਟੈਕਸ ਕਿਸੇ ਵੀ ਦੁਕਾਨਦਾਰ ਤੋਂ ਕੋਈ ਮੰਗਦਾ, ਬਿਲਕੁਲ 1 ਰੁਪਈਆ ਨਹੀਂ ਕਿਸੇ ਨੂੰ ਭਰਨਾ। ਇਮਾਨਦਾਰੀ ਨਾਲ ਕੰਮ ਕਰੋ, ਚੰਗਾ ਸਾਫ਼ ਸੁਥਰਾ ਕੰਮ ਕਰੋ। ਜਿਵੇਂ ਲਾ ਲਓ ਹੁਣ ਸ਼ਰਾਬਾਂ ਦੀ ਗੱਲ ਕਰ ਦਿੰਦੇ, ਇਹ ਜਾ ਕੇ ਮੀਟ ਵਾਲੀਆਂ ਦੁਕਾਨਾਂ ਤੇ ਪਤਾ ਕੀ ਬਲੇਮ ਲਾਉਂਦੇ ਆ ਕਿ ਤੁਸੀਂ ਸ਼ਰਾਬਾਂ ਪਿਆਉਂਦੇ ਜੋ ਤੇ ਸ਼ਰਤਾਂ ਤੁਹਾਡਾ ਮੀਟ ਇੱਥੇ ਵਿਕਦਾ ਵਕਾਉਂਦਾ। ਇਹ ਜਿਹੜੇ ਦੁਕਾਨਦਾਰ ਹੁੰਦੇ ਆ, ਇਹਨਾਂ ਨੂੰ ਕੋਈ ਹੱਕ ਨਹੀਂ ਵੀ ਕਿਸੇ ਦੀ ਗੱਡੀ ਦੀ ਤਲਾਸ਼ੀ ਕਰ ਸਕਣ ਜਾਂ ਕਿਸੇ ਦੇ ਮੋਟਰਸਾਈਕਲ ਦੀ ਡਿੱਗੀ ਫੋਲ ਸਕਣ ਜਾਂ ਕਿਸੇ ਦੀ ਡੱਬ ਫੋਲ ਸਕਣ। ਹੁਣ ਕਈ ਲੋਕ ਕੀ ਕਰਦੇ ਆ, ਸਾਨੂੰ ਪਤਾ ਸ਼ਹਿਰ 'ਚ ਅਸੀਂ ਵੀ ਰਹਿੰਦੇ ਆ, ਇਹਨਾਂ ਕੋਲ ਮੀਟ ਲੈਂਦੇ ਆ ਕਿਲੋ ਅੱਧਾ ਕਿਲੋ, ਆਪਣੀ ਗੱਡੀ 'ਚ ਰੱਖ ਕੇ ਤੇ ਸ਼ਰਾਬ ਦਾ ਢੱਕਣ ਖੋਲ੍ਹ ਕੇ ਬਹਿ ਜਾਂਦੇ ਬੋਤਲ। ਉਹਨਾਂ ਨੂੰ ਇਹ ਰੋਡਾਂ ਤੇ ਕੁਝ ਨਹੀਂ ਕਰ ਸਕਦੇ, ਨਾ ਇਹ ਕਹਿ ਸਕਦੇ ਆ। ਜੇ ਪ੍ਰਸ਼ਾਸਨ ਖੁੱਲ੍ਹ ਦਿੰਦਾ ਇਸ ਬੰਦੇ ਨੂੰ, ਨਰਿੰਦਰ ਸਿੰਘ ਨੂੰ, ਤਲਾਸ਼ੀ ਕਰਨ ਦੀ ਗੱਡੀਆਂ ਦੀ ਜਾਂ ਕਿਸੇ ਨੂੰ ਸ਼ਰਾਬ ਤੋਂ ਪੀਣ ਤੋਂ ਮਨਾ ਕਰਨ ਲਈ, ਰੋਕਣ ਲਈ, ਟੋਕਣ ਲਈ, ਲਿਆ ਕੋਈ ਪ੍ਰਸ਼ਾਸਨ ਲਿਖ ਕੇ ਦੇਵੇ ਇਹਨੂੰ ਸਲਿੱਪ ਕੋਈ, ਤੇ ਇਹ ਗੱਡੀਆਂ ਦੀ ਤਲਾਸ਼ੀ ਕਰ ਲਿਆ ਕਰੂਗਾ। ਇਹ ਤਲਾਸ਼ੀ ਨਹੀਂ ਕਰ ਸਕਦਾ ਜੀ ਕਿਸੇ ਦੀ। ਇਹਨੇ ਸਿਰਫ ਆਪਦਾ ਮੀਟ ਦੀ ਦੁਕਾਨ, ਮੀਟ ਵੇਚਣਾ ਵਾ। ਇਸ ਕਰਕੇ ਇਹਨੂੰ ਨਜਾਇਜ਼ ਬਲੈਕਮੇਲ ਕਰ ਰਿਹਾ ਕਿ ਤੇਰੀ ਮੀਟ ਦੀ ਦੁਕਾਨ ਆ ਤੇ ਤੇਰੇ ਬਾਹਰ ਸੜਕਾਂ ਤੇ ਆਣ ਕੇ ਲੋਕ ਸ਼ਰਾਬ ਪੀਂਦੇ ਆ। ਹੁਣ ਇਹ ਸ਼ਰਾਬ ਪੀਣ ਵਾਲਾ ਤੋਂ ਰੋਜ਼ ਇਹ ਕੁੱਟ ਖਾਊ, ਦੱਸੋ? ਹੁਣ ਇਹਨੂੰ ਕੀ ਲੋੜ ਕਿਸੇ ਨੂੰ ਜਾ ਕੇ ਕਿਸੇ ਦੀ ਗੱਡੀ, ਰੋਡ ਸਰਕਾਰ ਦੀ, ਉੱਥੇ ਜਾ ਕੇ ਡੱਕ ਥੋੜ੍ਹਾ ਸਕਦਾ ਜੀ। ਉਹਨਾਂ ਤੇ ਤੇ ਬਣਦੀ ਕਾਰਵਾਈ ਕਾਨੂੰਨ ਨੇ ਜੇ ਕਰਨੀ ਆ, ਜਦੋਂ ਮਰਜ਼ੀ ਕਰਨ। ਨਰਿੰਦਰ ਸਿੰਘ ਨੂੰ ਕੋਈ ਨਾਰਾਜ਼ਗੀ ਨਹੀਂ, ਸਾਨੂੰ ਕੋਈ ਨਾਰਾਜ਼ਗੀ ਨਹੀਂ, ਪਰ ਨਰਿੰਦਰ ਸਿੰਘ ਆਪਦੀ ਤਾਂ ਹੁਣ ਕਿਰਤ ਕਮਾਈ ਕਰਦਾ, ਇਹਨੂੰ ਜਿਹੜਾ ਧੱਕਾ ਦਬਕੇ ਸ਼ਬਕੇ ਲਾਉਂਦੇ ਆ, ਨਜਾਇਜ਼ ਪਰੇਸ਼ਾਨ ਕਰਦੇ ਆ, ਉਹ ਅਸੀਂ ਇਹਨਾਂ ਨੂੰ ਹੋਣ ਨਹੀਂ ਦੇਣਾ।
ਅਸੀਂ ਪੂਰੇ ਤਰਨਤਾਰਨ ਵਾਸੀਆਂ ਨੂੰ ਇਹ ਕਹਿੰਦੇ, ਦੁਕਾਨਦਾਰਾਂ ਨੂੰ, ਵੀ ਕਿਸੇ ਵੀ ਤਰ੍ਹਾਂ ਦਾ ਕੋਈ ਤੁਹਾਨੂੰ ਬਲੈਕਮੇਲਰ ਇਸ ਤਰ੍ਹਾਂ ਦਾ ਵੱਜਦਾ, ਮਹੀਨੇ ਮੰਗਦਾ ਵਾ ਜਾਂ ਕਿਸੇ ਗਲਤ ਤਰੀਕੇ ਨਾਲ ਤੁਹਾਡੇ ਕੋਲ ਪੈਸੇ ਰਿਸ਼ਵਤ ਮੰਗਦਾ, ਕਿਸੇ ਨੂੰ ਕੋਈ ਰੁਪਈਆ ਦੇਣ ਦੀ ਲੋੜ ਨਹੀਂ। ਆਪਦੇ ਭਰਾ ਗੁਰਦੇਵ ਸਿੰਘ ਸੰਧੂ ਸੱਚ ਦਾ ਸਾਥ ਵਾਲਿਆਂ ਨੂੰ ਜਦੋਂ ਮਿਲੋ, ਜਦੋਂ ਮਰਜ਼ੀ ਆਣ ਕੇ ਮਿਲੋ, ਅਸੀਂ ਤੁਹਾਡੀ ਸੇਵਾ 'ਚ ਹਾਜ਼ਰ ਹਾਂ।
ਸਰ, ਕਿਹੜਾ ਕੰਮ ਕਰਦੇ ਤੁਸੀਂ?
ਮੇਰਾ ਸਰ ਨਾਮ ਨਰਿੰਦਰ ਸਿੰਘ ਹੈ। ਸਰ, ਮੈਂ ਚਿਕਨ ਦੀ ਸ਼ਾਪ ਹੈ ਮੇਰੀ, ਰਾਇਲ ਚਿਕਨ ਨਾਮ ਦੀ, ਬਿਜਲੀ ਘਰ ਦੇ ਸਾਹਮਣੇ। ਤੇ ਸਰ, ਮੈਂ ਪਹਿਲੋਂ ਠੇਕਾ ਹੁੰਦਾ ਸੀ ਉੱਥੇ, ਸਰ ਮੈਂ ਡੇਲੀ ਦੀ ਕਿਸ਼ਤ ਭਰਦਾ ਹੁੰਦਾ 200 ਰੁਪਈਆ। ਤੇ ਸਰ, ਹੁਣ ਠੇਕਾ ਨਹੀਂ ਹੈਗਾ ਤੇ ਮੇਰਾ ਕੰਮਕਾਰ ਵੀ ਪਹਿਲੇ ਨਾਲੋਂ ਬਹੁਤ ਘਟ ਗਿਆ। ਤੇ ਸਰ, ਹੁਣ ਵੀ ਐਕਸਾਈਜ਼ ਵਾਲੇ ਆ ਕੇ ਮੈਨੂੰ ਤੰਗ ਕਰਦੇ ਆ ਕਿ ਸਾਨੂੰ 6000 ਰੁਪਈਆ ਮਹੀਨਾ ਭਰੋ। ਤੇ ਸਰ, ਮੈਂ 12,000 ਰੁਪਈਆ ਪਹਿਲੋਂ ਕਿਰਾਇਆ ਵੀ ਭਰਦਾ ਪਿਆ ਵਾਂ। ਤੇ ਸਰ, ਬੱਚੇ ਵੀ ਪਾਲਣੇ ਆ ਅਸੀਂ, ਤੇ ਪਹਿਲਾਂ ਕੁਛ ਨਹੀਂ ਬਚਦਾ ਪਿਆ, ਕਿਰਾਇਆ ਬੜੀ ਮੁਸ਼ਕਲ ਨਾਲ ਇਕੱਠਾ ਹੁੰਦਾ ਕਿਉਂਕਿ ਕੰਮ ਬਹੁਤ ਡਾਊਨ ਹੋ ਗਿਆ ਪਹਿਲੇ ਨਾਲੋਂ।
ਤੇ ਤੁਹਾਨੂੰ ਕੀ ਕਹਿੰਦੇ ਹੋ?
ਸਰ, ਇਹ ਵੀ ਕਹਿੰਦੇ ਆ ਕਿ ਤੁਹਾਡੇ ਤੇ ਕਾਨੂੰਨੀ ਕਾਰਵਾਈ ਕਰਾਂਗੇ। ਫੋਨ ਤੇ ਵੀ ਸਰ ਧਮਕਾਇਆ ਉਹਨਾਂ ਨੇ ਅੱਜ ਮੈਨੂੰ।
ਗੁੰਡਾ ਟੈਕਸ ਮੰਗਦੇ ਆ ਜੀ?
ਹਾਂਜੀ, ਹਾਂਜੀ।
ਕਿੰਨੇ ਪੜ੍ਹੇ ਲਿਖੇ ਤੁਸੀਂ?
ਮੈਂ ਸਰ ਬੀਕਾਮ ਕੀਤੀ ਹੈ, ਗ੍ਰੈਜੂਏਸ਼ਨ।
ਸਰਕਾਰੀ ਨੌਕਰੀ ਨਹੀਂ ਮਿਲੀ?
ਸਰਕਾਰੀ ਨੌਕਰੀ ਸਰ ਅਪਲਾਈ ਕੀਤੀ, ਨਹੀਂ ਬਣੀ ਸਰ ਗੱਲ।
ਤੇ ਪ੍ਰਾਈਵੇਟ ਕਰ ਰਹੇ ਜੋ?
ਹਾਂਜੀ।
ਕੀ ਮੰਗ ਕਰਦੇ ਤੁਸੀਂ?
ਮੰਗ ਸਰ ਇਹੀ ਸੀ, ਮੈਂ ਤਾਂ ਮੰਗ ਇਹੀ ਕਰਦਾ ਕਿ ਜੇ ਅਸੀਂ ਮਿਹਨਤ ਕਰਦੇ ਪਏ ਆਪਣੀ, ਤੇ ਸਰ ਸਾਨੂੰ ਕੰਮ ਕਰਨ ਦਿੱਤਾ ਜਾਵੇ। ਇਦਾਂ ਦੇ ਨਜਾਇਜ਼ ਖਰਚੇ ਸਰ ਸਾਨੂੰ ਇਹਨਾਂ ਤੋਂ ਛੁਟਕਾਰਾ ਦਿੱਤਾ ਜਾਵੇ। ਅਸੀਂ ਸਵੇਰ ਤੋਂ ਲੈ ਕੇ ਰਾਤ ਤੱਕ ਮਿਹਨਤ ਕਰਦੇ
ਇੱਕ ਗੱਲ ਹੋਰ ਦੱਸਣ ਯੋਗ।
ਤੁਹਾਡੇ ਕੋਲ ਅੱਜ ਇੱਕ ਸਮਾਜ ਸੇਵੀ ਨੇ ਗੁਰਦੇਵ ਸਿੰਘ ਸੰਧੂ ਪਹੁੰਚੇ ਸੀ।
ਜੀ।
ਤੇ ਇੱਕ ਬੰਦਾ ਤੁਹਾਡਾ ਕਰਿੰਦਾ ਵਾ ਜਿਹੜੇ ਕਿ ਪੈਸੇ ਇਕੱਠੇ ਕਰ ਰਿਹਾ ਵਾ, ਮੰਗ ਰਿਹਾ, ਉਹ ਕਹਿੰਦਾ ਕਿ ਮੇਰੀ ਹਾਲਤ ਇੰਨੀ ਵੀ ਮੈਂ ਪੜ੍ਹਿਆ ਲਿਖਿਆ ਹੋ ਕੇ ਵੀ ਜਿਹੜਾ ਮੈਂ ਮੀਟ ਵੇਚ ਰਿਹਾ, ਮੈਨੂੰ ਤੰਗ ਪਰੇਸ਼ਾਨ ਕਰ ਰਹੇ। ਸਰ, ਤੁਸੀਂ ਉਹਦੇ ਵਾਸਤੇ ਕੀ ਕਹਿਣਾ ਚਾਹੋਗੇ?
ਭਾਜੀ, ਇਹ ਨਾ ਜੀ ਲਾਇਸੈਂਸ ਫੀਸ ਹੈ ਜਿਹੜੀ ਅਹਾਤਾ ਫੀਸ ਸਰਕਾਰ ਵੱਲੋਂ ਲਾਈ ਗਈ, ਉਹ ਅਸੀਂ ਵੀ ਸੋਚਦੇ ਆ ਵੀ ਦੁਕਾਨਦਾਰ ਇਕੱਠੀ ਨਹੀਂ ਦੇ ਸਕਦਾ, ਉਸੇ ਕਰਕੇ ਅਸੀਂ ਉਹਨੂੰ ਦਿਹਾੜੀ ਦੇ ਉੱਤੇ ਵੰਡ ਕੇ ਆਪਣੇ ਕੋਲੋਂ ਅਸੀਂ ਤਾਰ ਚੁੱਕੇ ਆ। ਪਰ ਭਾਈ ਨੇ ਜਿਵੇਂ ਮਜਬੂਰੀ ਦੱਸੀ ਵੀ ਵੀਰ ਦੀ, ਵੀਰ ਅੰਦਰ ਸ਼ਰਾਬ ਨਹੀਂ ਪਿਆਉਂਦਾ, ਉਹ ਚੀਜ਼ ਦੇ ਵਿੱਚ ਅਸੀਂ ਆਖਿਆ ਵੀ ਜੇ ਨਹੀਂ ਅੰਦਰ ਪਿਆਉਂਦਾ ਤੇ ਅਸੀਂ ਉਸ ਚੀਜ਼ ਨੂੰ ਕੋਈ ਵੀ ਇਹਨਾਂ ਕੋਲੋਂ ਪੈਸਾ ਨਹੀਂ ਲਿਆ ਜਾਊਗਾ।
ਸਰ, ਕੋਈ ਸੜਕਾਂ ਦੇ ਉੱਤੇ ਆਪੇ ਕੋਈ ਪੀ ਰਿਹਾ ਵਾ, ਉਹਦੇ ਵਾਸਤੇ ਉਹ ਤੇ ਗੁਨਾਹਗਾਰ ਹੈ?
ਭਾਜੀ, ਜੇ ਚਿਕਨ ਇਹਦੇ ਵਿੱਚ ਇਹੋ ਹੀ ਅਰਜ਼ ਆ ਵੀ ਜੇ ਕੋਈ ਨਹੀਂ ਆਪਾਂ ਪਿਆਉਣ ਦੇ ਵਿੱਚ ਹੈਗੇ, ਚਿਕਨ ਲੈਂਦਾ, ਥੋੜਾ ਪਰਹੇਜ਼ ਕੀਤਾ ਜਾਵੇ ਵੀ ਜੇ ਕੋਈ ਸ਼ਰਾਬ ਗੱਡੀ 'ਚ ਪੀਂਦਾ ਤੇ ਉਹਨੂੰ ਨਾ ਦਿੱਤੀ ਜਾਵੇ।
ਸਰ, ਜੋ ਇੱਕ ਤੁਹਾਡਾ ਕਰਿੰਦਾ ਇਹਨਾਂ ਜਿਹੜਾ ਬਿਹੇਵ ਮਾੜਾ ਕੀਤਾ ਗਿਆ ਉਹਦੇ ਵੱਲੋਂ, ਕੀ ਸਰ ਉਹਨੂੰ ਤੁਸੀਂ ਕੀ ਪੈਨਲਟੀ ਕਰੋਗੇ? ਕਿਸ ਤਰ੍ਹਾਂ ਦੀ ਹਦਾਇਤ ਉਹਨੂੰ ਜਾਰੀ ਕਰੋਗੇ?
ਉਹਨੂੰ ਤੇ ਭਾਜੀ ਭੇਜਾਂਗੇ ਭਾਜੀ ਕੋਲ ਆਪਣੀ, ਜੇ ਉਹਨੇ ਗਲਤ ਜਿਹੜਾ ਸ਼ਬਦਾਵਲੀ ਜੋ ਵੀ ਵਰਤੀ ਆ, ਉਹਦੀ ਮਾਫੀ ਮੰਗ ਕੇ ਆਊਗਾ ਜੀ।